ਸਿਮਰਨ, ਲਾਈਏ ਫਿਰ ਸਕੀਮ?
ਹਾਂ ਨੇਹਾ।
ਉਹ ਦੇਖ।
ਹੁਣੇ?
ਹੋਰ ਕੀ, ਹੁਣੀ ਕਰਾਂਗੇ ਆਪਾਂ।
ਚਲ ਠੀਕ ਆ। ਵੀਰੇ।
ਹਾਂ ਸਿਮਰਨ।
ਆ ਕੜੇ ਕਿੰਨੇ ਸੋਹਣੇ ਆ।
ਸੋਹਣੇ ਆ ਨਾ?
ਕਿੰਨੇ ਦੇ ਆ?
ਇਹ ਕੋਈ 600 ਦੇ ਆ, ਕੋਈ 1100 ਦੇ, ਕੋਈ 1800 ਦੇ।
ਵੀਰੇ, ਆ ਕੜੇ ਬਹੁਤ ਸੋਹਣੇ ਲੱਗੇ ਮੈਨੂੰ। ਵੀਰੇ, ਇਹ ਹੋਰ ਘੱਟ ਨਹੀਂ ਹੋ ਸਕਦੇ?
ਇਹ ਵੈਸੇ ਤਾਂ ਲੈਸ ਕਰਕੇ 600 ਦੇ ਆ, ਬਾਕੀ ਕੋਈ ਗੱਲ ਨਹੀਂ, ਮੈਂ ਵੀਰੇ ਨੂੰ ਕਹਿ ਕੇ ਤੈਨੂੰ 50 ਕੁ ਰੁਪਏ ਲੈਸ ਕਰਵਾ ਦੂੰਗਾ।
50 ਰੁਪਏ?
ਚੱਲ ਤੂੰ ਛੋਟੀ ਭੈਣ ਆ, ਤੈਨੂੰ 500 ਦੇ ਦਵਾ ਦੂੰਗਾ ਮੈਂ।
ਠੀਕ ਆ ਵੀਰੇ। ਵੀਰੇ, ਫਿਰ ਐਂ ਕਰਿਓ, ਇਹਨੂੰ ਵੇਚਿਓ ਨਾ, ਮੈਂ ਸ਼ਾਮ ਨੂੰ ਲੈ ਜਾਊਂਗੀ।
ਲੈ ਤਾਂ ਜਾਏਂਗੀ, ਪੈਸੇ ਦੇ ਕੇ ਮਿਲਣੇ ਆ ਇਹ।
ਹਾਂਜੀ ਹਾਂਜੀ ਵੀਰੇ, ਪੈਸੇ ਦੇ ਕੇ ਹੀ ਲੈ ਕੇ ਜਾਊਂਗੀ।
ਹਾਂ, ਪੂਰੇ 500 ਰੁਪਏ ਦੇਣੇ ਪੈਣੇ ਤੈਨੂੰ।
ਠੀਕ ਆ ਵੀਰੇ, ਤੁਸੀਂ ਵੇਚਿਓ ਨਾ, ਠੀਕ ਹੈ?
ਠੀਕ ਆ, ਠੀਕ ਆ। ਐਂ ਕਰਦਾ, ਇਹਦੇ ਨਾਲ ਮਜ਼ਾਕ ਕਰਦਾ, ਇਹਨੂੰ ਨਾ ਲੁਕੋ ਦਿੰਦਾ ਵਾ ਤੇ ਇਹਨੂੰ ਕਹੂੰਗਾ ਕਿ ਵਿਕ ਗਏ। ਆ ਵੀ ਰੱਖ ਦੇ ਸਿਮਰਨ ਵਿੱਚ। ਆਹ ਬਾਹਰ ਕਿਉਂ ਰੱਖਿਆ ਸੀ ਨਾਲੇ?
ਉਹ
ਵੀਰੇ, ਆ ਗਏ ਤੁਸੀਂ?
ਹੂੰ।
ਮੈਂ ਵੀ ਜਾ ਕੇ ਆਇਆ ਯਾਰ।
ਤੂੰ ਕਿੱਧਰ ਚੱਲਿਆ ਹੁਣ?
ਉਹ ਭਾਜੀ, ਤੁਹਾਡੀ ਗਲਤੀ ਕਰਕੇ ਮੈਨੂੰ ਵੀ ਭੁਗਤਣਾ ਪੈ ਰਿਹਾ ਵਾ।
ਮੈਂ ਕੀ ਕੀਤਾ ਓਏ?
ਚਾਹ ਤੁਸੀਂ ਖੋਈ ਸੀਗੀ, ਉਹਨੇ ਚਾਵਲਾਂ ਜਾਂ ਛੋਲਿਆਂ 'ਚ ਮੈਨੂੰ ਲੱਗਦਾ ਮਿੱਠਾ ਸੋਡਾ ਮਿਲਾਤਾ ਵਾ।
ਉਹ ਜਾ ਭਰਾਵਾ, ਐਵੇਂ ਬੋਲੀ ਜਾਂਦਾ, ਮਿੱਠਾ ਸੋਡਾ ਮਿਲਾਤਾ। ਉਹਨਾਂ ਨੂੰ ਤਾਂ ਕੁਝ ਹੋਇਆ ਨਹੀਂ ਤੇਰੇ ਨਾਲ ਦਿਆਂ ਨੂੰ। ਜਲਦੀ ਆ ਜੀ ਨਾਲੇ।
ਠੀਕ ਆ ਵੀਰੇ।
ਸਿਮਰਨ ਬੇਟੇ, ਕਦੇ ਇੱਧਰ ਵੀ ਧਿਆਨ ਦੇ ਦਿਆ ਕਰੋ। ਕਿੰਨਾ ਕਿੰਨਾ ਘੱਟਾ ਜੰਮਿਆ ਪਿਆ।
ਬਸ ਵੀਰੇ, ਹੁਣੀ ਕਰਨ ਲੱਗੇ।
ਛੱਡ ਦੇ ਇਹਨੂੰ, ਉਹ ਕਰ ਆ, ਮੈਂ ਕਰ ਲੈਣਾ। ਤੂੰ ਕੀ ਕਰੀ ਜਾਨੀ ਆ?
ਵੀਰੇ, ਡੱਬੇ ਚੈੱਕ ਕਰ ਰਹੀ ਸੀ।
ਚੈੱਕ ਕਰ ਰਹੀ, ਸਮਾਨ ਤਾਂ ਨਹੀਂ ਕੱਢ ਰਹੀ ਕੋਈ?
ਨਹੀਂ ਵੀਰੇ, ਰੱਖ ਰਹੀ ਹਾਂ।
ਕੈਮਰੇ ਲੱਗੇ ਤੇ ਕੈਮਰੇ, ਧਿਆਨ ਰੱਖਿਓ। ਇੱਕ ਪਾਸੇ ਹੀ ਲੱਗੇ ਰਹਿੰਦੇ ਹੋ, ਕਿਤੇ ਹੋਰ ਵੀ ਕੰਮ ਕਰ ਲਿਆ ਕਰੋ। ਕਿੰਨੇ ਦਿਨ ਹੋ ਗਏ ਇੱਧਰ ਸਾਫ਼ ਕੀਤੇ ਨੂੰ?
ਵੀਰੇ, ਉੱਧਰ ਹੋ ਗਿਆ, ਮੈਂ ਤੁਹਾਡੇ ਕੋਲ ਕੰਮ ਕਰਨਾ।
ਮੇਰੇ ਕੋਲੇ ਕੀ ਆ?
ਵੀਰੇ, ਤੁਸੀਂ ਸ਼ੱਕ ਕਰੀ ਜਾਂਦੇ ਵਾਰ ਵਾਰ, ਮੈਂ ਅੱਗੇ ਹੀ ਕਰ ਲੈਂਦੀ ਹਾਂ।
ਜਿੱਧਰ ਮਰਜ਼ੀ ਕਰ ਲਾ, ਅੱਖ ਮੇਰੀ ਤੇਰੇ ਤੇ ਹੀ ਹੋਣੀ ਆ। ਸ਼ੱਕ ਕਰੀ ਜਾਂਦੇ ਉਹਦੀ ਲੱਗਦੀ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਸਮਾਨ ਚਾਹੀਦਾ ਸੀ।
ਹਾਂਜੀ, ਲੈ ਲਓ। ਨੇਹਾ, ਦੀਦੀ ਨੂੰ ਸਮਾਨ ਦੇ।
ਹਾਂਜੀ ਵੀਰੇ। ਹਾਂਜੀ ਵੀਰੇ, ਦੱਸੋ।
ਬੇਟੇ, ਦੀਦੀ ਨੂੰ ਬੁਲਾਓ।
ਮੈਂ ਦੇ ਦੂੰਗੀ ਸਮਾਨ, ਦੱਸੋ ਨਾ ਤੁਸੀਂ ਕੀ ਲੈਣਾ।
ਉਹ ਤੁਹਾਡੇ ਤੋਂ ਉੱਪਰ ਪਹੁੰਚਿਆ ਨਹੀਂ ਜਾਣਾ ਉੱਥੇ।
ਤੁਸੀਂ ਮੇਰਾ ਮਜ਼ਾਕ ਕਿਉਂ ਉਡਾਈ ਜਾਂਦੇ ਹੋ?
ਮੈਂ ਕੀ ਮਜ਼ਾਕ ਉਡਾਇਆ?
ਮੇਰਾ ਫੋਨ ਜੋ ਰੱਖ, ਮੇਰੇ ਕੋਲ ਟੇਬਲ ਹੈਗਾ, ਕੋਈ ਨਾ। ਤੁਸੀਂ ਦੱਸੋ।
ਮੈਨੂੰ ਨਾ ਬਨੈਣ ਚਾਹੀਦੀ ਆ।
ਸਾਈਜ਼ ਦੱਸੋ।
ਮੈਨੂੰ ਮੇਰੇ ਭਤੀਜੇ ਲਈ ਬਨੈਣ ਚਾਹੀਦੀ ਆ। ਸਾਈਜ਼ ਤੇਰੇ ਤੋਂ ਥੋੜਾ ਜਿਹਾ ਵੱਡਾ ਹੀ ਆ।
ਦੀਦੀ, ਤੁਸੀਂ ਫੇਰ ਮਜ਼ਾਕ ਉਡਾਈ ਜਾਂਦੇ ਹੋ ਮੇਰਾ।
ਤੇ ਮਜ਼ਾਕ ਕੀ ਉਡਾਇਆ? ਤੇਰੇ ਤੋਂ ਥੋੜਾ ਵੱਡਾ ਹੀ ਆ।
ਤੁਸੀਂ ਜਾਓ, ਮੈਂ ਨਹੀਂ ਦੇਣਾ ਸਮਾਨ, ਤੁਸੀਂ ਮਜ਼ਾਕ ਉਡਾਈ ਜਾਂਦੇ ਹੋ ਮੇਰਾ।
ਨੇਹਾ,
ਆਹ ਕੀ ਤਰੀਕਾ ਵਾ ਗਾਹਕ ਨਾਲ ਗੱਲ ਕਰਨ ਦਾ?
ਦੀਦੀ, ਮੇਰਾ ਕਦੋਂ ਦਾ ਮਜ਼ਾਕ ਉਡਾਈ ਜਾਂਦੇ ਨੇ।
ਕੀ ਮਜ਼ਾਕ ਉਡਾ ਰਿਹਾ? ਸਹੀ ਕਹਿ ਰਿਹਾ ਨਾ ਤੈਨੂੰ, ਤੂੰ ਦੇ ਦੇ ਉਹਨਾਂ ਨੂੰ ਜੋ ਮੰਗ ਰਿਹਾ।
ਮੇਰਾ ਹੱਥ ਨਹੀਂ ਪਹੁੰਚਦਾ।
ਫਿਰ ਤੂੰ ਮੈਨੂੰ ਬੁਲਾ ਨਹੀਂ ਸਕਦੀ ਸੀ? ਉਹਨਾਂ ਨੇ ਕਿਹਾ ਨਾ ਕਿ ਦੀਦੀ ਨੂੰ ਬੁਲਾਓ।
ਔਰ ਮੇਰਾ ਮਜ਼ਾਕ ਉਡਾਉਂਦੇ ਪਏ ਸੀ, ਤਾਂ ਮੈਂ ਉਹਨਾਂ ਨੂੰ ਕਹਿ ਸੀ ਤੁਸੀਂ ਜਾਓ।
ਕਦੋਂ ਉਡਾਇਆ ਤੇਰਾ ਮੈਂ?
ਜੋ ਵੀ ਕਿਹਾ ਸਹੀ ਕਿਹਾ ਹੋਊਗਾ ਉਹਨਾਂ ਨੇ। ਕੀ ਚਾਹੀਦਾ ਦੀਦੀ?
ਮੈਨੂੰ ਨਾ ਮੇਰੇ ਭਤੀਜੇ ਵਾਸਤੇ ਬਨੈਣ ਚਾਹੀਦੀ ਆ, 8 ਕੁ ਸਾਲ ਦਾ ਵਾ।
ਠੀਕ ਹੈ।
ਵੀਰੇ, ਪੈਸੇ ਕਿੰਨੇ ਹੋਏ?
ਨੇਹਾ, ਕਿੰਨੇ?
ਵੀਰੇ, 500 ਵੱਧ ਹੀ ਨਹੀਂ ਹੈ ਇਹਨਾਂ ਤੋਂ, ਮਜ਼ਾਕ ਉਡਾ ਰਹੇ ਸੀਗੇ ਮੇਰਾ।
ਆ ਵੀਰੇ, ਆਹ ਨਿੱਕੀ ਜਿਹੀ ਕਿੰਨੀ ਤਿੱਖੀ ਆ, ਇਹ ਸਿੱਧਾ ਲੜਨ ਨੂੰ ਪੈਂਦੀ ਆ। ਇੱਧਰ ਆਇਓ।
ਗਾਹਕ ਨੂੰ ਇਦਾਂ ਨਹੀਂ ਬੋਲੀਦਾ ਹੁੰਦਾ।
ਵੀਰੇ, ਮੇਰਾ ਮਜ਼ਾਕ ਉਡਾਈ ਜਾਂਦੇ ਨੇ ਕਦੋਂ ਦੇ।
ਉਹ ਵੈਸੇ ਵੀ ਨਾ ਤੁਹਾਡੀ ਆਹ ਉਮਰ ਨਾ ਕੰਪਲੈਨ ਪੀਣ ਦੀ ਆ।
ਮੈਂ ਨਾ 24 ਦੀ ਹਾਂ।
ਮੈਨੂੰ ਤਾਂ ਲੱਗਦਾ ਤੁਸੀਂ ਸਕੂਲ ਤੋਂ ਸਿੱਧਾ ਇੱਧਰ ਹੀ ਆ ਗਏ।
I am 24 year old, okay?
Complan ਪੀਆ ਕਰ, ਥੋੜਾ ਕੱਦ ਕੁੱਦ ਵਧੇ ਤੇਰਾ।
ਦੀਦੀ, ਜਾਓ, ਜਾ ਸਮਾਨ ਲੈਣਾ ਹੈ, ਮੈਂ ਦੰਦੀ ਵੱਢ ਦੂੰਗੀ।
ਓਏ, ਇੱਥੋਂ ਪਤਾ ਲੱਗਦਾ ਤੂੰ ਸਿੱਧਾ ਆਂਗਣਵਾੜੀ ਤੋਂ ਆਈ ਆ।
ਓਏ ਨਾ ਭੈਣ ਜੀ, ਤੁਸੀਂ ਜਾਓ ਜਾਓ।
ਜਾਓ ਜਾਓ ਤੁਸੀਂ।
ਸਾਂਭੋ ਯਾਰ ਇਹਨੂੰ, ਛੋਟੇ ਛੋਟੇ ਬੱਚੇ ਰੱਖੇ ਹੋਏ ਆ।
ਓਏ ਮੇਰੀ ਗੱਲ ਸੁਣ, ਗਾਹਕ ਨੂੰ ਇਦਾਂ ਨਹੀਂ ਬੋਲੀਦਾ ਹੁੰਦਾ, ਪਾਗਲ ਜਿਹੀ।
ਦੀਦੀ, ਮੇਰਾ ਮਜ਼ਾਕ ਉਡਾਈ ਜਾਂਦੇ ਨੇ।
ਨੇਹਾ, ਉਰੇ ਆ।
ਹਾਂਜੀ ਵੀਰੇ।
ਕਸਟਮਰ ਨੂੰ ਇਦਾਂ ਬੋਲੀਦਾ ਹੁੰਦਾ?
ਵੀਰੇ, ਮੇਰਾ ਮਜ਼ਾਕ ਉਡਾਈ ਜਾਂਦੇ ਸੀਗੇ, ਕਹਿੰਦੇ ਤੂੰ ਛੋਟੀ ਆ।
ਕੀ ਮਜ਼ਾਕ ਉਡਾਇਆ ਉਹਨਾਂ ਨੇ? ਕੋਈ ਗੱਲ ਨਹੀਂ, ਜੇ ਉਹਨਾਂ ਨੇ ਕਹਿ ਤਾ ਨਾ, ਗੁੱਸਾ ਨਾ ਕਰਿਆ ਕਰ, ਬਹਿਸ ਨਹੀਂ ਕਰੀਦੀ ਹੁੰਦੀ ਕਸਟਮਰ ਨਾਲ।
ਠੀਕ ਆ ਵੀਰੇ।
ਹਾਂ, ਐਵੇਂ ਬਹਿਸੀ ਜਾਂਦੀ ਸੀ ਅੱਗੋਂ, ਤਾਂ ਹੀ ਤਾਂ ਜਵਾਬ ਦੇ ਰਹੇ ਸੀ ਉਹ। ਜੇ ਤੈਨੂੰ ਮੈਂ ਨਾ ਰੋਕਦਾ, ਤੂੰ ਤਾਂ ਦੰਦੀਆਂ ਵੱਢਣ ਤੇ ਜਾ ਰਹੀ ਸੀ।
ਵੀਰੇ, ਮੈਨੂੰ ਗੁੱਸੇ 'ਚ ਬੋਲਦੇ ਪਏ ਸੀਗੇ।
ਇਦਾਂ ਨਹੀਂ ਕਰੀਦਾ ਹੁੰਦਾ। ਨਾਲੇ ਮੈਨੂੰ ਇੱਕ ਗੱਲ ਦੱਸ, ਇੰਨੀ ਅੰਗਰੇਜ਼ੀ ਕਿੱਥੋਂ ਆ ਗਈ ਤੈਨੂੰ?
ਵੀਰੇ, ਉਹ ਤਾਂ ਮੈਂ ਗੁੱਸੇ ਗੁੱਸੇ ਵਿੱਚ ਕਹਿਤਾ।
ਕੀ ਕਿਹਾ ਸੀਗਾ?
I am 24 years old.
ਅੱਛਾ, when you pass your plus 2?
I passed in plus 2 and 2018.
ਅੱਛਾ, ਬੜੀ ਟੁੱਟੀ ਫੁੱਟੀ ਅੰਗਰੇਜ਼ੀ ਆਂਦੀ ਤੈਨੂੰ।
ਹਾਂਜੀ
ਕੰਮ ਕਰ ਲੈ ਇੱਥੇ।
ਵੀਰੇ।
ਵੱਡੀ ਆਈ, I passed in plus 2।
ਮੈਂ ਤੈਨੂੰ ਹੀ ਫੋਨ ਕਰਨ ਲੱਗਿਆ ਸੀਗਾ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ। ਤਾਂ ਠੀਕ ਆ, ਇੰਨੀ ਲੇਟ ਕਿਉਂ ਹੋ ਗਿਆ ਅੱਜ?
ਉਹ ਵੀਰੇ, ਮੰਮੀ ਨੇ ਨਾ ਕੰਮ ਭੇਜਿਆ ਸੀ ਫੀਲਡਗੰਜ।
ਫੀਲਡਗੰਜ?
ਹਾਂਜੀ, ਉਹ ਸਮਾਨ ਦੇ ਕੇ ਆਉਣਾ ਸੀ ਕਿਸੇ ਨੂੰ।
ਦੱਸ ਦਿਆ ਕਰ ਫੋਨ ਕਰਕੇ ਜਦੋਂ ਲੇਟ ਆਣਾ ਹੁੰਦਾ।
ਠੀਕ ਆ ਵੀਰੇ। ਉਹ
ਠੀਕ ਆ, ਦੱਸ ਕੀ ਕਹਿਣ ਲੱਗਿਆ ਸੀ?
ਨਹੀਂ, ਮੈਂ ਭੁੱਲ ਗਿਆ ਸੀ ਨਾ ਤੁਹਾਨੂੰ ਫੋਨ ਕਰਨਾ।
ਕੱਲ ਤਨਖਾਹ ਮਿਲੀ ਆ ਨਾ, ਹੁਣ ਸਾਰੀਆਂ ਚੀਜ਼ਾਂ ਭੁੱਲ ਜਾਣੀਆਂ ਫਿਰ।
ਵੀਰੇ, ਮੈਂ ਨਾ ਕੱਲ੍ਹ ਇੱਕ ਕੜੇ ਪਸੰਦ ਕੀਤੇ ਸੀਗੇ ਅਤੇ ਮੈਂ ਉਹ ਲੈਣੇ ਅੱਜ, ਮੈਂ ਪੈਸੇ ਵੀ ਲੈ ਕੇ ਆਈ ਹਾਂ।
ਕੜੇ ਪਸੰਦ ਕੀਤੇ ਸੀ?
ਹਾਂਜੀ।
ਕਿਹੜੇ ਆ, ਕੱਢ ਲਾ। ਕਿੰਨੇ ਪੈਸੇ ਲੈ ਕੇ ਆਈ ਆ?
ਵੀਰੇ 500, ਪਰ ਕੜੇ ਤਾਂ ਹੈ ਹੀ ਨਹੀਂ ਇਹਦੇ 'ਚ।
ਸਾਰੇ ਕੜੇ ਇੱਥੇ ਹੀ ਪਏ ਹੁੰਦੇ ਆ।
ਨਹੀਂ ਵੀਰੇ, ਕੱਲ੍ਹ ਮੈਂ ਕੜੇ,
ਨਾਲੇ 500 ਵਾਲੇ ਤਾਂ ਕੜੇ ਹੀ ਹੈ ਨਹੀਂ ਕੋਈ।
ਵੀਰੇ ਮੈਂ ਨਾ ਵੀਰੇ ਨਾਲ ਗੱਲ ਕੀਤੀ ਸੀ ਅਤੇ ਵੀਰੇ ਨੇ ਨਾ ਮੈਨੂੰ 500 ਦੇ ਕੜੇ ਲਾਤੇ ਸੀ, 600 ਦੇ ਕੜੇ ਸੀਗੇ ਵੈਸੇ।
ਤੇ ਫਿਰ ਹੈ ਕਿੱਥੇ ਨੇ ਕੜੇ?
ਪਰ ਕੜੇ ਹੈ ਹੀ ਨਹੀਂ ਇਹਦੇ 'ਚ।
ਬਾਵੇ, ਇਹਨੇ ਕੋਈ 500 ਵਾਲੇ ਕੜੇ ਪਸੰਦ ਕੀਤੇ ਸੀ?
ਹਾਂਜੀ ਵੀਰੇ।
ਤੇ ਕਿੱਥੇ ਆ ਉਹ?
ਵੀਰੇ, ਉਹ ਤਾਂ ਮੈਂ ਵੇਚਤੇ।
ਵੀਰੇ, ਮੈਂ ਤੁਹਾਨੂੰ ਕਿਹਾ ਤਾਂ ਸੀਗਾ ਕਿ ਮੈਂ ਕੜੇ ਲੈ ਕੇ ਜਾਊਂਗੀ।
ਤੇ ਤੂੰ ਕੱਲ ਲੈ ਜਾਂਦੀ।
ਵੀਰੇ, ਮੈਂ ਮੰਮੀ ਨੂੰ ਪੁੱਛਣਾ ਸੀਗਾ ਅਤੇ ਮੈਂ ਅੱਜ ਪੁੱਛਿਆ ਅਤੇ ਮੈਂ ਕੜੇ ਲੈਣੇ ਸੀ, ਮੈਂ ਵੀਰੇ ਤੋਂ ਸਾਈਡ ਵੀ ਰਖਵਾਏ ਸੀਗੇ।
ਵੀਰੇ, ਇਹਨੇ ਮੈਨੂੰ ਦੱਸਿਆ ਹੀ ਨਹੀਂ। ਮੈਨੂੰ ਸੀਗਾ ਸ਼ਾਮ ਨੂੰ ਲੈ ਕੇ ਜਾਊਗੀ, ਸ਼ਾਮ ਨੂੰ ਲੈ ਕੇ ਨਹੀਂ ਗਈ। ਗਾਹਕ ਆਇਆ, ਮੈਂ 600 ਦੇ ਵੇਚਤੇ।
600 ਵਾਲੇ ਸੀ, ਇਹ ਤਾਂ ਮੈਨੂੰ 500 ਫੜਾ ਰਹੀ ਆ।
ਹਾਂਜੀ ਵੀਰੇ, ਉਹ 600 ਦੇ ਸੀਗੇ ਨਾ, ਇਹਨੂੰ ਮੈਂ ਕਿਹਾ ਸੀ ਤੈਨੂੰ 500 ਲਵਾ ਦੂੰਗਾ ਮੈਂ ਵੀਰੇ ਤੋਂ।
ਤੇ ਫਿਰ ਦੇ ਦਿੰਦਾ ਉਹਨੂੰ ਜੇ ਉਹਨੂੰ ਪਸੰਦ ਸੀਗੇ, ਗਾਹਕ ਨੂੰ ਕੋਈ ਹੋਰ ਫੜਾ ਦਿੰਦਾ।
ਵੀਰੇ, 600 ਰੁਪਏ ਵੱਟਿਆ ਜਾ ਰਿਹਾ, 100 ਰੁਪਏ ਐਕਸਟਰਾ ਆ ਰਿਹਾ ਸੀਗਾ।
ਯਾਰ ਦਿਮਾਗ ਖਰਾਬ ਹੀ ਆ। ਅਗਲੀ ਨੇ ਪਹਿਲੀ ਵਾਰ ਕੋਈ ਚੀਜ਼ ਲੈਣੀ ਸੀਗੀ, ਉਹ ਕਿਹੜਾ ਕੋਈ ਹਾਰ ਸ਼ਿੰਗਾਰ ਕਰਦੀ ਆ।
ਵੀਰੇ
ਕੜੇ ਪਸੰਦ ਕੀਤੇ, ਉਹਨੂੰ ਦੇ ਦਿੰਦਾ।
ਵੀਰੇ, ਮੈਂ ਕਿਹਾ ਚੱਲ ਪ੍ਰੋਫਿਟ ਹੋ ਰਿਹਾ ਵਾ।
ਕੋਈ ਹੋਰ ਲੈ ਲਾ ਤੂੰ।
ਵੀਰੇ, ਬਾਕੀ ਮਹਿੰਗੇ ਬਹੁਤ ਨੇ, ਮੈਨੂੰ ਉਹੀ ਕੜੇ ਚਾਹੀਦੇ ਸੀਗੇ।
ਤੂੰ ਇਦਾਂ ਕਰਨਾ, ਕੋਈ ਹੋਰ ਲੈ ਲਾ, ਬਾਕੀ ਪੈਸੇ ਬਾਅਦ ਚ ਦੇ ਦੀ।
ਨਹੀਂ ਵੀਰੇ, ਮੈਂ ਹੋਰ ਨਹੀਂ ਕੋਈ ਕੜੇ ਚਾਹੀਦੇ, ਮੈਨੂੰ ਉਹੀ ਕੜੇ ਚਾਹੀਦੇ ਆ।
ਤੇ ਉਹ ਕਿੱਥੋਂ ਲਿਆ ਦੀ? ਉਹ ਕਹਿੰਦਾ ਮੈਂ ਵੇਚ ਤੇ। ਮੇਰੀ ਗੱਲ ਸੁਣ, ਗਿਆ ਤੇ ਤੂੰ ਮੇਰੇ ਨਾਲ ਹੀ ਆ ਕੱਲ। ਮੈਂ ਥੋੜੀ ਦੇਰ ਲਈ ਘਰੇ ਗਿਆ ਸੀ, ਉਦੋਂ ਵੇਚਿਆ?
ਨਹੀਂ ਵੀਰੇ, ਉਦੋਂ ਤਾਂ ਸਗੋਂ ਮੈਂ ਸਾਈਡ 'ਤੇ ਰਖਵਾਏ ਸੀ ਵੀਰੇ ਨੂੰ ਕਹਿ ਕੇ।
ਤੇ ਵੇਚੇ ਕਦੋਂ ਆ?
ਉਹ ਨਹੀਂ ਵੀਰੇ, ਮਜ਼ਾਕ ਕਰਦਾ ਪਿਆ ਸੀਗਾ।
ਇਹ ਕਿਹੜਾ ਮਜ਼ਾਕ ਹੋਇਆ?
ਰੱਖੇ ਆ, ਮੈਂ ਇੱਥੇ ਹੀ ਰੱਖੇ ਆ।
ਕਿੱਥੇ ਰੱਖਿਆ?
ਆ ਸਿਮਰਨ, ਇੱਧਰ ਆਈ। ਇੱਥੇ ਰੱਖੇ।
ਕੜੇ ਕਿੱਥੇ ਗਏ ਓਏ?
ਲੈ ਆ ਹੁਣ ਕਿੱਥੇ ਰੱਖਿਆ?
ਵੀਰੇ ਇੱਥੇ ਹੀ ਰੱਖੇ ਸੀਗੇ ਮੈਂ ਕੱਲ।
ਯਾਰ ਉੱਧਰ ਕੌਣ ਰੱਖਦਾ ਕੜੇ?
ਵੀਰੇ ਮੈਂ ਮਜ਼ਾਕ ਕੀਤਾ ਸੀ ਨਾ, ਮੈਂ ਕਿਹਾ ਚੱਲ ਲੁਕੋ ਦਿੰਦਾ ਵਾ, ਇਹਨੂੰ ਲੱਗੂਗਾ ਵਿਕ ਗਿਆ।
ਤੂੰ ਅੱਜ ਕੱਲ੍ਹ ਜ਼ਿਆਦਾ ਨਹੀਂ ਮਜ਼ਾਕ ਕਰਨ ਲੱਗ ਗਿਆ?
ਪਰ ਉਹ ਤਾਂ ਠੀਕ ਆ ਵੀਰੇ, ਹੁਣ ਕੜੇ ਹੀ ਹੈ ਨਹੀਂ ਕਿ ਇੱਥੇ।
ਦੇਖ ਤਾਂ,
ਮੈਂ ਇੱਥੇ ਰੱਖੇ ਵੀਰੇ ਕੱਲ।
ਇੱਥੇ ਤਾਂ ਸਿਮਰਨ ਸਫਾਈ ਕਰ ਰਹੀ ਸੀ ਕੱਲ, ਮੈਂ ਕਿਹਾ ਸੀ ਉਹਨੂੰ ਸਫਾਈ ਕਰਨ ਨੂੰ।
ਸਿਮਰਨ 10 ਕੜੇ ਕਿੱਥੇ ਆ?
ਵੀਰੇ, ਮੈਂ ਕੜੇ ਦੇਖੇ ਹੀ ਨਹੀਂ ਗੇ। ਮੈਂ ਸਫਾਈ ਕੀਤੀ, ਪਰ ਮੈਂ ਉੱਪਰੋਂ ਸਟਾਰਟਿੰਗ ਕੀਤੀ ਸੀ, ਨੀਚੇ ਸਫਾਈ ਮੈਂ ਨਹੀਂ ਕੀਤੀ।
ਤੇ ਫਿਰ ਕੜੇ ਕਿੱਥੇ ਗਏ ਵੀਰੇ?
ਮੈਂ ਕੜੇ ਨਹੀਂ।
ਪਹਿਲੀ ਗੱਲ ਤਾਂ ਇਹ, ਤੂੰ ਉੱਥੇ ਰੱਖੇ ਕਿਉਂ? ਜਾਂ ਤੈਨੂੰ ਪਤਾ ਕੜਿਆਂ ਦੀ ਜਗ੍ਹਾ ਇਹ ਆ ਤੇ ਇਹਦੇ ਵਿੱਚ ਰੱਖਣੇ ਸੀਗੇ। ਇਹ ਕਿਹੜਾ ਮਜ਼ਾਕ ਹੋਇਆ? 600 ਰੁਪਏ ਦੇ ਕੜੇ ਆ ਉਹ। ਮੈਨੂੰ ਦੱਸ ਦੋ ਕੜੇ ਕਿੱਥੇ ਗਏ?
ਵੀਰੇ ਮੈਂ ਨਹੀਂ ਚੱਕੇ ਹੈਗੇ।
ਚੱਕੇ ਤਾਂ ਤੂੰ ਹੀ ਆ, ਉੱਥੇ ਤਾਂ ਤੂੰ ਰੱਖੇ ਆ, ਉਸ ਤੋਂ ਬਾਅਦ ਕਿੱਥੇ ਗਏ ਮੈਨੂੰ ਆਹ ਦੱਸ ਦੇ ਬਸ।
ਵੀਰੇ ਮੈਨੂੰ ਨਹੀਂ ਪਤਾ, ਮੈਂ ਤਾਂ ਫਿਰ ਘਰੇ ਚਲੇ ਗਿਆ ਸੀ ਨਾ ਉਦੋਂ।
ਸਿਮਰਨ ਤੂੰ ਆਪੇ ਤਾਂ ਨਹੀਂ ਲੈ ਕੇ ਗਈ?
ਵੀਰੇ, ਜੇ ਮੈਂ ਲੈ ਕੇ ਗਈ ਹੁੰਦੀ ਫਿਰ ਮੈਂ ਅੱਜ ਤੁਹਾਨੂੰ 500 ਰੁਪਇਆ ਕਿਉਂ ਦਿੰਦੀ?
ਇਹ ਦੂਜੀ ਵਾਰ ਹੋ ਰਿਹਾ।
ਵੀਰੇ ਤੁਸੀਂ ਉਹ ਕੈਮਰੇ ਚੈੱਕ ਕਰ ਲਓ।
ਯਾਰ ਮੈਂ ਆਹੀ ਕੰਮਾਂ ਨੂੰ ਰਹਿ ਗਿਆ, ਪਹਿਲਾਂ ਮੈਂ ਕੈਮਰੇ ਚੈੱਕ ਕਰੀ ਜਾਵਾਂ, ਪਤਾ ਨਹੀਂ ਕੀ ਕੀ ਗੈਪ ਕਰਦੇ ਹੋ ਤੁਸੀਂ।
ਵੀਰੇ ਕੁਛ ਗੈਪ ਨਹੀਂ ਕੀਤਾ, ਤੁਸੀਂ ਕੈਮਰੇ ਚੈੱਕ ਕਰੋ, ਪਤਾ ਲੱਗ ਜੂਗਾ ਤੁਹਾਨੂੰ। ਨਾਲੇ ਵੀਰੇ ਸਿਮਰਨ, ਜੇ ਤੂੰ ਕਹਿ ਰਹੀ ਵੀ ਇੱਥੋਂ ਸਫਾਈ ਨਹੀਂ ਕੀਤੀ, ਫਿਰ ਇੱਥੋਂ ਸਾਫ਼ ਕਿੱਦਾਂ ਵਾ?
ਵੀਰੇ, ਇੱਥੇ ਨੇਹਾ ਸਫਾਈ ਕਰਦੀ ਪਈ ਸੀ ਥੱਲੇ।
ਨੇਹਾ?
ਹਾਂਜੀ ਵੀਰੇ।
ਨੇਹਾ, ਕੜੇ ਤਾਂ ਨਹੀਂ ਦੇਖੇ ਉੱਥੇ?
ਨਹੀਂ ਵੀਰੇ, ਮੈਂ ਨਹੀਂ ਦੇਖੇ।
ਯਾਰ ਉਹ ਵਿਚਾਰੇ ਨੂੰ ਐਵੇਂ ਫਸਾ ਦਿੰਦੇ ਤੁਸੀਂ।
ਤੇ ਵੀਰੇ ਮੈਂ ਕਹਿ ਤਾਂ ਰਿਹਾ ਤੁਸੀਂ ਕੈਮਰੇ ਚੈੱਕ ਕਰੋ।
ਯਾਰ ਮੈਨੂੰ ਨਹੀਂ ਪਤਾ, ਮੇਰੇ ਕੋਲ ਪੈਸੇ ਆ ਗਏ, ਕੜੇ ਕੁੜੇ ਜਿੱਥੋਂ ਮਰਜ਼ੀ ਆਪਸ ਚ ਕਰੋ। ਜਾਂ ਤਾਂ ਤੂੰ ਚੱਕਿਆ ਜਾਂ ਤੂੰ ਚੱਕਿਆ, ਹੋਰ ਕੋਈ ਚੱਕ ਹੀ ਨਹੀਂ ਸਕਦਾ ਯਾਰ ਹੋਰ ਕੋਈ।
ਵੀਰੇ ਮੈਂ ਨਹੀਂ ਚੱਕੇ।
ਪਹਿਲੀ ਗਲਤੀ ਤਾਂ ਤੇਰੀ ਹੈ, ਤੂੰ ਰੱਖੇ ਕਿਉਂ ਉੱਥੇ?
ਵੀਰੇ ਮੈਂ ਕਿਹਾ ਚਲ ਮਜ਼ਾਕ ਕਰ ਲੈਂਦੇ ਇਹਦੇ ਨਾਲ।
ਇਹ ਕਿਹੜਾ ਮਜ਼ਾਕ ਹੋਇਆ? ਆ ਫੜਾ ਨੂੰ ਲੱਭੋ ਦੋਨੇ ਜਾਣੇ, ਚਲੋ ਮੈਨੂੰ ਕੜੇ ਚਾਹੀਦੇ 10 ਮਿੰਟ ਦੇ ਵਿੱਚ ਵਿੱਚ।
ਵੀਰੇ, ਤੁਸੀਂ ਕੜੇ ਇੱਥੇ ਹੀ ਰੱਖੇ ਸੀ ਨਾ?
ਹਾਂ ਸਿਮਰਨ, ਮੈਂ ਕੱਲ ਇੱਥੇ ਹੀ ਰੱਖੇ ਆ।
ਪਰ ਤੁਹਾਨੂੰ ਕੀ ਲੋੜ ਸੀ ਵੀਰੇ ਇੱਥੇ ਕੜੇ ਰੱਖਣ ਦੀ?
ਤੂੰ ਨਾ ਜ਼ਿਆਦਾ ਭੋਲੀ ਨਾ ਬਣ, ਤੂੰ ਦੱਸ ਤੂੰ ਤਾਂ ਨਹੀਂ ਲੈ ਕੇ ਗਈ ਕੜੇ?
ਵੀਰੇ, ਜੇ ਮੈਂ ਕੜੇ ਲੈ ਕੇ ਜਾਣੇ ਹੀ ਹੁੰਦੇ ਨਾ ਤਾਂ ਮੈਂ ਪੈਸੇ ਦੇ ਕੇ ਹੀ ਲੈ ਕੇ ਜਾਣੇ ਸੀ। ਤੁਹਾਨੂੰ ਕੀ ਲੱਗਦਾ ਵਾ ਕਿ ਮੈਂ ਬਿਨਾਂ ਪੁੱਛੇ ਕੜੇ ਲੈ ਕੇ ਜਾਊਂਗੀ?
ਕੀ ਪਤਾ ਤੂੰ ਮੈਨੂੰ ਫਸਾਣਾ ਹੋਵੇ।
ਵੀਰੇ, ਮੈਂ ਇਦਾਂ ਦੀ ਨਹੀਂ ਹੈਗੀ। ਨਾਲੇ ਜੇ ਮੈਂ ਕੜੇ ਲੈਣੇ ਹੀ ਹੁੰਦੇ ਨਾ ਤਾਂ ਫਿਰ ਮੈਂ 500 ਰੁਪਈਆ ਨਾ ਅੱਜ ਲੈ ਕੇ ਆਂਦੀ।
ਮੈਂ ਬਸ ਸਮਝਦਾ ਵਾਂ, ਪਹਿਲੇ ਵੀ ਤੁਸੀਂ ਮੈਨੂੰ ਕਢਾਉਣ ਦੀ ਕੋਸ਼ਿਸ਼ ਕੀਤੀ ਹੈ ਇੱਥੋਂ, ਹੁਣ ਵੀ ਮੈਨੂੰ ਲੱਗਦਾ ਮੈਨੂੰ ਕਢਵਾ ਦੇਣਾ ਤੁਸੀਂ।
ਵੀਰੇ, ਜਦੋਂ ਮੈਂ ਕੜੇ ਚੱਕੇ ਹੀ ਨਹੀਂ ਗਏ।
ਤੇ
ਤੁਸੀਂ ਆਪਸ ਚ ਲੜਨ ਦੀ ਬਜਾਏ ਜੇ ਕੜੇ ਲੱਭ ਲਓ, ਲੱਭ ਨਾ ਜਾਣ
ਵੀਰੇ ਹੈ ਹੀ ਨਹੀਂ ਗੇ।
ਫਿਰ ਉੱਡ ਗਏ ਇੱਥੋਂ।
ਵੀਰੇ, ਮੈਂ ਨਹੀਂ ਲੈ ਕੇ ਗਿਆ ਕੜੇ, ਮੈਨੂੰ ਇੰਨਾ ਪਤਾ ਵਾ।
ਮੈਨੂੰ ਕੜੇ ਚਾਹੀਦੇ ਆ, ਜਿੱਥੋਂ ਮਰਜ਼ੀ ਲਿਆ ਕੇ ਦੋ।
ਵੀਰੇ, ਤੁਸੀਂ ਕੈਮਰੇ ਚੈੱਕ ਕਰੋ ਨਾ।
ਵੀਰੇ, ਤੁਸੀਂ ਕੈਮਰੇ ਚੈੱਕ ਕਰ ਲਓ ਇੱਕ ਵਾਰੀ।
ਆਹ ਦੇਖੋ ਵੀਰੇ, ਮੈਂ ਰੱਖਦਾ ਪਿਆ ਵਾ ਨਾ। ਵੀਰੇ, ਇਸ ਤੋਂ ਅਗਲੀ ਰਿਕਾਰਡਿੰਗ ਚਲਾਓ ਨਾ।
ਕੈਮਰੇ ਕਿਵੇਂ ਬੰਦ ਹੋ ਗਏ? ਸੁੱਚ ਕਿੰਨੇ ਬੰਦ ਕੀਤਾ ਸੀ ਕੱਲ ਕੈਮਰਿਆਂ ਦਾ?
ਪਤਾ ਨਹੀਂ ਵੀਰੇ, ਮੈਨੂੰ ਤਾਂ ਪਤਾ ਨਹੀਂ।
ਵੀਰੇ, ਮੈਨੂੰ ਵੀ ਨਹੀਂ ਪਤਾ, ਮੈਂ ਤਾਂ ਇੱਧਰੋਂ ਡਸਟਿੰਗ ਕਰਨ ਤੋਂ ਬਾਅਦ ਤੁਹਾਡੇ ਨਾਲ ਇੱਧਰ ਸੀਗੀ।
ਬਾਵੇ, ਮੈਨੂੰ ਕੜੇ ਚਾਹੀਦੇ ਆ।
ਵੀਰੇ, ਤੁਸੀਂ ਦੇਖਿਆ ਨਾ ਮੈਂ।
ਨਾਲੇ ਕੈਮਰੇ ਦਾ ਸਿਰਫ ਤੈਨੂੰ ਪਤਾ ਉੱਥੋਂ ਬੰਦ ਹੁੰਦੇ ਆ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਸੀਗਾ। ਮੈਂ ਤੇਰੇ ਤੇ ਯਕੀਨ ਕਰੀ ਜਾਂਦਾ ਯਾਰ, ਤੈਨੂੰ ਤਨਖਾਹ ਵੀ ਪੂਰੀ ਦਿੱਤੀ ਆ, ਉਦਣ ਵੀ ਤੈਨੂੰ ਮਾਫ ਕੀਤਾ ਵਾ। ਉਦਣ ਤਾਂ ਤੁਹਾਡੇ ਕੋਲ ਬਹਾਨਾ ਸੀ, ਅਸੀਂ ਗੇਮ ਖੇਡਦੇ ਸੀ, ਹੁਣ ਕਿਹੜਾ ਬਹਾਨਾ ਵਾ?
ਵੀਰੇ, ਮੈਂ ਨਹੀਂ ਲੈ ਕੇ ਗਿਆ ਘਰੇ, ਤੁਸੀਂ ਦੇਖਿਆ ਨਾ ਮੈਂ।
ਮੈਂ ਤੈਨੂੰ ਕਦੋਂ ਕਿਹਾ ਤੂੰ ਘਰੇ ਲੈ ਕੇ ਗਿਆ? ਆਪੇ ਆਇਆ ਨਾ ਜ਼ੁਬਾਨ ਤੇ। ਮੈਨੂੰ ਪਤਾ ਹੁਣ ਤੂੰ ਘਰੇ ਲੈ ਕੇ ਗਿਆ। ਜਾ ਕੜੇ ਲੈ ਕੇ ਆ।
ਵੀਰੇ, ਮੈਂ ਨਹੀਂ ਲੈ।
ਮੈਨੂੰ ਕੜੇ ਚਾਹੀਦੇ ਆ, ਮੈਂ ਤੇਰੇ ਤੇ ਭਰੋਸਾ ਕਰੀ ਜਾਨਾ। ਜਲਦੀ ਜਾ ਕੜੇ ਲੈ ਕੇ ਆ, ਮੈਨੂੰ ਨਹੀਂ ਪਤਾ ਜਿੱਥੋਂ ਮਰਜ਼ੀ ਲੈ ਕੇ ਆ।